ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਪੇਜ ਦੇ ਉੱਤੇ, ਤੇ ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰਿਆਂ ਤੋਂ ਪਹਿਲਾਂ ਤਾਂ ਰਿਕਵੈਸਟ ਹੈ ਜੀ, ਜਿੰਨਾ ਵੀ ਭੈਣ ਭਰਾਵਾਂ ਨੇ ਪੇਜ ਨੂੰ ਆਪਣੇ ਨੂੰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਾ ਕੇ ਪੇਜ ਨੂੰ ਸਬਸਕ੍ਰਾਈਬ ਕਰੋ, ਤੇ ਜਿਨ੍ਹਾਂ ਨੇ ਪਹਿਲਾਂ ਕੀਤਾ ਹੋਇਆ ਉਹਨਾਂ ਦਾ ਬਹੁਤ-ਬਹੁਤ ਦਿਲੋਂ ਸ਼ੁਕਰੀਆ ਜੀ। ਤੇ ਅੱਜ ਆਪਾਂ ਇੱਕ ਬਹੁਤ ਪੁਰਾਣੀ ਕਹਾਣੀ ਹੈ ਜੀ ਤੁਹਾਡੇ ਲਈ ਲੈ ਕੇ ਆਏ ਆ ਵੀ ਕਈ ਵਾਰੀ ਨਾ ਕਹਿੰਦੇ ਹੁੰਦੇ ਆ ਜੱਜਾਂ ਨੂੰ ਵੀ ਵਕੀਲ ਕਰਨੇ ਪੈ ਜਾਂਦੇ ਆ, ਹਨਾ। ਜੱਜ ਜਿਹੜੇ ਆਪਣੀ ਕਿਸਮਤ ਦਾ ਫੈਸਲਾ ਕਰਦੇ ਆ, ਉਹਨਾਂ ਨੂੰ ਖੁਦ ਵੀ ਆਪਦੀ ਫੈਸਲੇ ਲਈ ਵਕੀਲ ਹੈ ਜਿਹੜੇ ਕਰਨੇ ਪੈ ਜਾਂਦੇ ਆ, ਜਾਂ ਕੋਈ ਕਿਸੇ ਨਾਲ ਠੱਗੀ ਮਾਰਦਾ ਹੈ ਹਨਾ, ਤੇ ਉਹ ਵੀ ਅੱਗੋਂ ਠੱਗੀ ਦਾ ਸ਼ਿਕਾਰ ਹੈ ਜਿਹੜਾ ਹੋ ਜਾਂਦਾ। ਇਸ ਵਿਸ਼ੇ ਤੇ ਹੀ ਆਪਾਂ ਤੁਹਾਡੇ ਨਾਲ ਅੱਜ ਇੱਕ ਪੁਰਾਣੀ ਕਹਾਣੀ ਹੈ ਜਿਹੜੀ ਲੈ ਕੇ ਆਏ ਆ। ਕਹਾਣੀ ਨੂੰ ਧਿਆਨ ਨਾਲ ਸੁਣਨਾ ਜੀ ਤੇ ਦੱਸਣਾ ਫਿਰ ਕਿਵੇਂ ਲੱਗੀ। ਇੱਕ ਵਾਰ ਦੀ ਗੱਲ ਹੈ ਜੀ, ਇੱਕ ਗੁੱਜਰ ਮੱਝਾਂ ਰੱਖਦਾ ਹੁੰਦਾ ਸੀ ਤੇ ਉਹ ਦੁੱਧ ਨਹੀਂ ਵੇਚਦਾ ਸੀਗਾ, ਤੇ ਉਹ ਨਾ ਘਿਓ ਬਣਾ ਕੇ ਵੇਚਦਾ ਸੀਗਾ ਜੀ ਦੁੱਧ ਦਾ, ਤੇ ਉਹ ਇਸੇ ਚੀਜ਼ਾਂ ਨਾਲ ਹੀ ਉਹਦਾ ਘਰ ਦਾ ਜਿਹੜਾ ਗੁਜ਼ਾਰਾ ਚੱਲਦਾ ਸੀ। ਤੇ ਗੁੱਜਰ ਇੱਕ ਠੱਗ ਸੀਗਾ, ਆਪਣੇ ਆਪ ਨੂੰ ਬਹੁਤ ਹੀ ਚਲਾਕ ਬੰਦਾ ਸਮਝਦਾ ਸੀ ਵੀ ਮੇਰੇ ਵਰਗਾ ਇਸ ਦੁਨੀਆ ਤੇ ਕੋਈ ਚਲਾਕ ਹੀ ਨਹੀਂ ਹੈਗਾ। ਤੇ ਇੱਕ ਦਿਨ ਗੁੱਜਰ ਨੇ ਸੋਚਿਆ ਵੀ ਅੱਜ ਘੱਟ ਘਿਓ ਵੇਚ ਕੇ ਮੁਨਾਫਾ ਵੱਧ ਕਮਾਇਆ ਜਾਵੇ। ਤੇ ਉਸਨੇ ਕੀ ਕੀਤਾ, ਇੱਕ ਜੀ ਪਤੀਲਾ ਲੈ ਲਿਆ, ਪਤੀਲਾ ਹੁੰਦਾ ਗੋਲ ਘੜੇ ਦੀ ਤਰ੍ਹਾਂ ਕਾਫੀ ਵੱਡਾ, ਉਹਦੇ ਵਿੱਚ ਗੋਹਾ ਭਰ ਲਿਆ, ਉੱਪਰ ਦੋ ਕਿਲੋ ਘਿਓ ਦਾ ਲੇਪ ਕਰ ਲਿਆ ਵੀ ਦੇਖਣ ਵਾਲੇ ਨੂੰ ਲੱਗੇ ਕਿ ਪਤੀਲਾ ਘਿਓ ਦਾ ਭਰਿਆ ਹੋਇਆ ਹੈ। ਆਪਣੇ ਸਿਰ ਤੇ ਪਤੀਲਾ ਚੁੱਕ ਕੇ ਉਹ ਬਾਜ਼ਾਰ ਦੇ ਵਿੱਚ ਘਿਓ ਵੇਚਣ ਲਈ ਚੱਲ ਪਿਆ ਤੇ ਹੋਕਾ ਦਿੰਦਾ ਜਾਂਦਾ, ਘਿਓ ਲੈ ਲਓ ਜੀ ਘਿਓ, ਘਿਓ ਲੈ ਲਓ ਘਿਓ, ਘਰ ਦਾ ਦੇਸੀ ਘਿਓ। ਇਸੇ ਤਰ੍ਹਾਂ ਕਰਦਾ ਉਹ ਸ਼ਹਿਰ ਦੀਆਂ ਗਲੀਆਂ ਦੇ ਵਿੱਚੋਂ ਗੁਜ਼ਰਦਾ ਹੋਇਆ ਇੱਕ ਸੁਨਿਆਰੇ ਦੀ ਦੁਕਾਨ ਦੇ ਉੱਪਰ ਸਾਹਮਣੇ ਦੀ ਗੁਜ਼ਰਨ ਲੱਗਦਾ ਤੇ ਸੁਨਿਆਰਾ ਉਹਨੂੰ ਆਵਾਜ਼ ਦਿੰਦਾ, ਭਾਈ ਸਾਹਿਬ ਇੱਧਰ ਆਓ। ਤੇ ਉਹ ਚਲਾ ਜਾਂਦਾ, ਕਹਿੰਦਾ ਹਾਂਜੀ ਭਾਈ ਸਾਹਿਬ ਦੱਸੋ। ਤੇ ਗੁੱਜਰ ਨੂੰ ਸੁਨਿਆਰ ਕਹਿੰਦਾ ਵੀ ਘਿਓ ਦਿਖਾਓ। ਗੁੱਜਰ ਕਹਿੰਦਾ ਘਰ ਦਾ ਘਿਓ ਹੈ ਜੀ ਇੱਕ ਨੰਬਰ, ਤੁਸੀਂ ਲੈ ਲਓ ਮਾਲਕੋ। ਤੇ ਉਹ ਕਹਿੰਦਾ, ਸੁਨਿਆਰਾ ਕਹਿੰਦਾ ਗੁੱਜਰ ਨੂੰ ਵੀ ਰੇਟ ਦੱਸੋ ਜੀ ਤੁਸੀਂ ਘਿਓ ਦਾ ਕੀ ਹੈ। ਗੁੱਜਰ ਦੀ ਨਿਗਾਹ ਸਾਹਮਣੇ ਕੋਨੇ ਤੇ ਇੱਕ ਤਲਵਾਰ ਪਈ ਸੀਗੀ ਜੀ ਸੁਨਿਆਰਿਆਂ ਦੇ, ਤੇ ਉਸ ਤੇ ਪਈ। ਉਹ ਕਹਿੰਦਾ ਮਾਲਕੋ ਰੇਟ ਦੀ ਕੀ ਗੱਲ ਹੈ, ਤੁਸੀਂ ਉਹ ਤਲਵਾਰ ਮੈਨੂੰ ਦੇ ਦਿਓ ਤੇ ਸਾਰਾ ਪਤੀਲਾ ਹੀ ਤੁਸੀਂ ਰੱਖ ਲਓ। ਤੇ ਸੁਨਿਆਰਾ ਖੁਸ਼ ਹੋ ਗਿਆ, ਉਹ ਕਹਿੰਦਾ ਠੀਕ ਹੈ ਜੀ। ਉਸਨੇ ਤਲਵਾਰ ਉਸਨੂੰ ਦੇ ਦਿੱਤੀ ਤੇ ਪਤੀਲਾ ਘਿਓ ਦਾ ਰੱਖ ਲਿਆ। ਸ਼ਾਮ ਨੂੰ ਦੁਕਾਨ ਵਧਾਉਣ ਤੋਂ ਬਾਅਦ ਜੀ ਸੁਨਿਆਰਾ ਖੁਸ਼ੀ-ਖੁਸ਼ੀ ਆਪਣੇ ਘਰ ਪਹੁੰਚਿਆ ਤੇ ਆਪਣੀ ਵਾਈਫ ਨੂੰ ਕਹਿਣ ਲੱਗਾ ਵੀ ਭਾਗਵਾਨੇ, ਮੈਂ ਤੁਹਾਡੇ ਲਈ ਘਿਓ ਲੈ ਕੇ ਆਇਆ, ਤੁਸੀਂ ਮੇਰੇ ਨਾਲ ਰੋਜ਼ ਝਗੜਦੇ ਸੀ ਵੀ ਦੇਸੀ ਘਿਓ ਆ ਜਿਹੜਾ ਖਤਮ ਹੋਇਆ ਪਿਆ ਤੇ ਤੁਸੀਂ ਲੈ ਕੇ ਨਹੀਂ ਦਿੰਦੇ, ਅੱਜ ਮੈਂ ਬਹੁਤ ਜ਼ਿਆਦਾ ਲੈ ਆਇਆ, ਹੁਣ ਤੁਹਾਨੂੰ ਸਾਲ ਭਰ ਜ਼ਰੂਰਤ ਨਹੀਂ ਪੈਣੀ।
ਉਹ ਕਹਿੰਦੀ, ਠੀਕ ਹੈ ਜੀ। ਸੁਨਿਆਰੀ ਬਹੁਤ ਹੀ ਖੁਸ਼ ਹੋਈ। ਜਦੋਂ ਉਸਨੇ ਘਿਓ ਕੱਢਣ ਲਈ ਪਤੀਲੇ ਦੇ ਵਿੱਚ ਕੜਛੀ ਮਾਰੀ ਤਾਂ ਕੜਛੀ ਗੋਹੇ ਨਾਲ ਲਿਬੜ ਕੇ ਬਾਹਰ ਆਈ। ਉਹ ਕਹਿੰਦੀ, ਜੀ ਸੁਣਦੇ ਹੋ, ਤੁਹਾਨੂੰ ਤਾਂ ਠੱਗ ਲਿਆ ਗੁੱਜਰ ਨੇ। ਕਹਿੰਦਾ, ਜੀ ਕੀ ਹੋਇਆ? ਕਹਿੰਦੀ, ਆਹ ਦੇਖੋ, ਇਹਦੇ ਉੱਪਰ ਘਿਓ ਆ ਤੇ ਥੱਲੇ ਗੋਹਾ। ਤੇ ਕਹਿੰਦੀ ਵੀ ਤੁਹਾਨੂੰ ਵੀ ਠੱਗ ਲਿਆ, ਤੁਸੀਂ ਲੋਕਾਂ ਨੂੰ ਠੱਗਦੇ ਹੋ, ਸਿਆਉਣੇ ਦੇ ਵਿੱਚ ਚੂਨਾ ਲਗਾ ਕੇ ਦਿੰਦੇ ਹੋ ਲੋਕਾਂ ਨੂੰ। ਉਹ ਕਹਿੰਦਾ, ਕੋਈ ਗੱਲ ਨਹੀਂ ਭਾਗਵਾਨੇ, ਆਪਣੇ ਹੱਥ ਪਤੀਲਾ ਤਾਂ ਆ ਗਿਆ ਤੇ ਦੋ ਕਿਲੋ ਘਿਓ ਵੀ ਆ ਗਿਆ, ਤੂੰ ਉੱਤੋਂ ਉੱਤੋਂ ਚੱਕ ਲੈ, ਠੱਗਿਆ ਤਾਂ ਫੇਰ ਵੀ ਉਹੀ ਗਿਆ। ਵੈਸੇ ਉਹਦੇ ਦਿਲ 'ਚ ਕਿਤੇ ਨਾ ਕਿਤੇ ਮਲਾਲ ਸੀ ਵੀ ਮੈਂ ਠੱਗਿਆ ਜਾ ਚੁੱਕਾ। ਦੂਸਰੇ ਪਾਸੇ ਹੀ ਗੁੱਜਰ ਜਦੋਂ ਘਰ ਪਹੁੰਚਦਾ ਤੇ ਉਸਦੀ ਵਾਈਫ ਬੈਠੀ ਹੁੰਦੀ ਹੈ, ਉਹਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ। ਤੇ ਉਹ ਕਹਿੰਦੀ, ਜੀ ਤੁਸੀਂ ਆ ਗਏ? ਕਹਿੰਦਾ, ਹਾਂਜੀ, ਅੱਜ ਤਾਂ ਕਹਿੰਦਾ ਮੈਂ ਭਗਵਾਨ ਨੇ ਤੇਰੇ ਲਈ ਸਿਉਣੇ ਦੀ ਤਲਵਾਰ ਲੈ ਕੇ ਆਇਆ। ਉਹ ਦੇਖ ਕੇ ਖੁਸ਼ ਹੋ ਗਈ। ਉਹ ਕਹਿੰਦੀ, ਜੀ ਬੱਚੇ ਭੁੱਖੇ ਨੇਗੇ, ਵੀ ਰਾਸ਼ਨ ਵਗੈਰਾ ਖਤਮ ਹੋਇਆ ਪਿਆ, ਤੁਸੀਂ ਇਹਦੇ ਨਾਲ ਥੋੜਾ ਜਿਹਾ ਸਿਉਣਾ ਜਿਹੜਾ ਉਤਾਰ ਲਵੋ ਤੇ ਮੈਨੂੰ ਰਾਸ਼ਨ ਲਿਆ ਦਿਓ। ਗੁੱਜਰ ਕਹਿੰਦਾ, ਠੀਕ ਹੈ ਜੀ। ਜਦੋਂ ਉਹ ਥੋੜਾ ਜਿਹਾ ਸੋਨਾ ਉਤਾਰਨ ਲਈ ਤਲਵਾਰ ਨੂੰ ਕੱਟਣਾ ਚਾਹਿਆ ਤਾਂ ਉਸ ਦੇ ਵਿੱਚੋਂ ਲੋਹਾ ਨਿਕਲ ਆਇਆ, ਕਿਉਂਕਿ ਉਸ ਤੇ ਸਿਰਫ ਪਾਲਿਸ਼ ਹੀ ਗੋਲਡਨ ਕਲਰ ਦਾ ਹੋਇਆ ਵਿਆ ਸੀ। ਤੇ ਉਹ ਮੱਥੇ ਤੇ ਹੱਥ ਮਾਰ ਕੇ ਰੋਣ ਲੱਗਿਆ। ਕਹਿੰਦਾ, ਮੈਨੂੰ ਵੀ ਠੱਗ ਟੱਕਰ ਗਿਆ, ਮੈਂ ਤਾਂ ਕਹਿੰਦਾ ਉਸ ਨੂੰ ਠੱਗਣ ਚੱਲਿਆ ਸੀ ਲੋਕਾਂ ਨੂੰ। ਇਸ ਕਰਕੇ ਵੀ ਬਾਹਲੇ ਚਲਾਕ ਬੰਦੇ ਵੀ ਨਹੀਂ ਠੀਕ ਹੁੰਦਾ, ਕਈ ਵਾਰੀ ਚਲਾਕੀ ਆ ਜਿਹੜੀ ਆਪਣੇ ਆਪ ਤੇ ਭਾਰੀ ਪੈ ਜਾਂਦੀ ਹੈ। ਇਸ ਕਰਕੇ ਕਿਸੇ ਨਾਲ ਬੇਈਮਾਨੀ ਨਾ ਕਰੋ, ਆਪਦਾ ਸਿੱਧਾ ਸਾਦਾ ਜੀਵਨ ਜਿਉ, ਤੇ ਫਿਰ ਨਹੀਂ ਤੇ ਫਿਰ ਠੱਗਾਂ ਨੂੰ ਵੀ ਠੱਗ ਆ ਜਿਹੜੇ ਟੱਕਰ ਹੀ ਜਾਂਦੇ ਨੇ। ਤੇ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਨੂੰ ਵੀ ਪਸੰਦ ਆਈ।